ਧੁਰ ਤੋਂ ਧੁਰ ਤੱਕ ਕਰਾ ਦਿਓ, ਕੋਈ ਵੀ ਜਾਣ ਦੇਣੀ ਗੱਡੀ।
ਗੱਡੀ ਥੋੜੇ ਉੱਪਰ ਤੋਂ ਕਰੋ ਧੱਕਾ ਕਿਹੜਾ ਕਰਦਾ?
50-50 ਗ੍ਰਾਮ ਕੱਲਾ ਕੱਲਾ ਚੱਕੀ ਫਿਰਦਾ, ਟਨਾਂ ਦੇ ਹਿਸਾਬ ਨਾਲ ਮਾਲ ਉਹਨਾਂ ਕੋਲ।
ਜੋ ਹੋਲਸੇਲਰ ਪੈਸੇ ਵੱਟ ਕੇ ਬਾਹਰ ਬਹਿ ਕੇ, ਸਾਡੇ ਵਰਗੇ ਰਿਟੇਲਰ ਮਰ ਗਏ।
ਸਾਰੇ ਹੋਲਸੇਲ ਸਾਰੀ ਬੰਦ ਹੋ ਗਈ।
ਸਾਰੀ ਬੰਦ ਕਰਾ।
ਕੋਈ ਧੱਕੇਸ਼ਾਹੀ ਹੋ ਰਹੀ ਪ੍ਰਸ਼ਾਸਨ ਕੰਨੀ ਤੇ।
ਕਹਿੰਦਾ ਹੁਣ ਕਹਿੰਦਾ ਖੋਲਾਂਗੇ ਆਪਾਂ, ਹੁਣੇ ਕਾਊਂਟਰ ਖੋਲਾਂਗੇ।
ਸਾਰੇ ਜੇ ਹੁਣੇ ਕਰੋ ਜਾਂ ਸਾਰੇ ਬੰਦ ਕਰੋ। ਹਾਂ, ਸਾਰੇ ਬੰਦ ਕਰੋ, ਬਸ ਸਿੱਧੀ ਗੱਲ ਹੈ।
ਸੀਲ ਸਾਰਿਆਂ ਨੂੰ, ਸੀਲ ਹੁਕਮ ਮਾਲ ਆਪਣੇ ਦੇਖੀ ਜਾਊਗਾ, ਸਾਰਿਆਂ ਨੂੰ ਖੁੱਲੂਗੀ, ਸਾਰਾ ਕੁਝ ਹੋਊਗਾ।
ਨਾ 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 ਨਾ, ਸਿਸਟਮ ਸਾਰਾ ਨਹੀਂ ਪ੍ਰੋਪਰ ਹੋਣੀ ਚਾਹੀਦੀ।
ਸਾਰੇ ਪੈਸੇ ਲੈ ਕੇ।
ਉਹ ਨਾਲਿਆਂ ਦੇ, ਇਹਨਾਂ ਤੋਂ ਨਾਲਿਆਂ ਦੇ ਪਾਣੀ ਕੰਟਰੋਲ ਨਹੀਂ ਹੁੰਦਾ।
2 ਦਿਨ ਵਾਸਤੇ।
ਹਾਂਜੀ, ਕਿੰਨੀ ਫੀਸ ਹੈ? 500 ਰੁਪਏ ਫੀਸ ਹੈ।
ਆਪਾਂ ਇਹ ਫੈਸਟੀਵਲ ਇੱਕ ਵਾਰ ਉਹ ਵਾਲਾ ਲਿਸਟ ਵੀ ਤੁਹਾਡੇ ਕੋਲ ਹੈ ਨਾ, ਜਿੱਥੇ ਜਿੱਥੇ ਆਪਾਂ ਰੁਕੀ ਹੈ, ਉਹ ਅਭੀ।
ਕੱਲ ਤਾਂ ਰਹਿਣ ਦੋ ਮੈਡਮ ਜੀ, ਪਰਸੋਂ ਨੂੰ ਸਹੀ।
ਮੈਮ, ਰਿਕੁਐਸਟ ਹੈ ਕਿ ਕੱਲ ਨੂੰ
ਕੱਲ੍ਹ ਨੂੰ ਰਹਿਣ ਦੋ ਜੀ, ਕੱਲ੍ਹ ਨੂੰ ਤਾਂ ਕੰਮ ਦਾ ਟਾਈਮ ਹੈ ਜੀ ਸਾਡਾ, ਕੱਲ੍ਹ ਨੂੰ ਤਾਂ ਕੰਮ ਦਾ ਟਾਈਮ ਹੈ।
मेरे अगर है तो फिर उसके बाद।
ਜਿਹੜੀਆਂ ਸੀਲਾਂ ਟੁੱਟੀਆਂ ਸੀ, ਉਸ ਤੋਂ ਬਾਅਦ ਹੁਣ ਕੀ ਅਗਲੀ ਕਾਰਵਾਈ ਹੋਈ?
ਹੁਣ ਉਹ ਵਾਲੇ ਫਿਰ ਸੀਲ ਆਪਾਂ ਬੰਦ ਕਰਵਾ ਦੀ ਉਹਨਾਂ ਦੀ, ਤੇ ਉਹ ਟੁੱਟਣ ਦਾ ਬਿਲਕੁਲ ਗਲਤ ਕੰਮ ਹੈ ਜੋ ਵੀ ਕੀਤਾ ਨੇ। ਉਹਦੇ ਨਾਲ ਆਪਾਂ ਬਿਲਕੁਲ ਪੁਲਿਸ ਨੂੰ ਲਿਖ ਕੇ ਜੋ ਸੈਕਸ਼ਨਸ ਕੇ ਅੰਦਰ ਆਪਾਂ ਪਰਚਾ।
ਹੁਣ ਜਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਦੁਕਾਨਦਾਰਾਂ ਵੱਲੋਂ ਜੀ।
ਨਹੀਂ, ਹੁਣ ਆਪਣੇ ਮਤਲਬ ਹੋ ਰਹੀ ਆ। ਹੁਣ ਜੋ ਹੈ ਲਾਅ ਐਂਡ ਆਰਡਰ the police ਵੀ ਖੜੇ ਹੈ, ਡੀਐਸਪੀ ਨਾਲ ਵੀ ਮੈਂਨੇ ਗੱਲ ਕਰਵਾ ਦੀ ਹੈ। ਇਹਦੇ ਨਾਲ ਅਭੀ ਕੋਈ ਪ੍ਰੋਟੈਸਟ ਨਹੀਂ ਹੈ, they will be clear.
Affidavit ਦੀ ਗੱਲ ਕੀਤੀ ਗਈ ਹੈ, ਕੱਲ ਨੂੰ ਕੋਈ ਹਾਦਸਾ ਵਾਪਰ ਜਾਂਦਾ, ਕੌਣ ਜ਼ਿੰਮੇਵਾਰ ਹੋਏਗਾ?
नहीं, बस इसलिए मैंने किया कि विद सेफ्टी स्टैंडर्ड्स ਆਪਾਂ उसके बाद ही इंश्योर करवा ਦਾਂਗੇ ਕਿ ਬਿਨਾਂ ਸੇਫਟੀ ਸਟੈਂਡਰਡਸ ਕੇ ਆਪਾਂ ਕੁਝ ਵੀ ਨਹੀਂ।
ਮੈਮ, ਜਮਾਂ ਦੁਕਾਨ ਸੀਲਾਂ ਲੈ ਕੀ ਕਰਨੀ?